ਪਪਾ ਅਪਰ ਪਾਰ ਨਹੀਂ ਪਾਵਾ, ਪਰਮ ਜੋਤ ਸਿਉ ਪਰਚੋ ਲਾਵਾ।
ਪਪਾ ਅਪਰ ਪਾਰ ਨਹੀਂ ਪਾਵਾ। ਪੱਪੇ ਦਾ ਹੈ ਅਪਰ ਹੈ ਉਹ। ਅਪਰ ਕਹਿੰਦੇ ਨੇ ਜਿੱਥੇ ਕੋਈ ਅੱਪੜ ਨਾ ਸਕੇ। ਅੱਪੜ, ਅੱਪੜ ਹੈ ਨਾ, ਰਾੜਾ ਹੁੰਦਾ। ਰਾੜੇ ਦੀ ਜਗ੍ਹਾ ਰਾਰਾ ਵਰਤਿਆ ਜਾਂਦਾ ਬਹੁਤ ਜਗ੍ਹਾ, ਪਿਛਲੇ ਜ਼ਮਾਨੇ 'ਚ ਵਰਤਿਆ ਜਾਂਦਾ ਸੀ। ਉੱਥੇ ਕੋਈ ਅੱਪੜ ਨਹੀਂ ਸਕਦਾ, ਉਹ ਅਵਸਥਾ ਐਸੀ ਹੈ ਗਿਆਨ ਦੀ, ਉੱਥੇ ਨਹੀਂ ਕੋਈ ਅੱਪੜ ਸਕਦਾ।
ਪਾਰ ਨਹੀਂ ਪਾਵਾ।
ਜਿਵੇਂ ਸੂਰਜ ਜਿੰਨੀ ਲਾਈਟ ਕਿਸੇ ਚੀਜ਼ ਦੀ ਆਪਾਂ ਇੱਥੇ ਬਣਾ ਨਹੀਂ ਸਕਦੇ। ਦੁਨੀਆ ਦੇ ਬੰਦੇ ਸਾਇੰਸਦਾਨ ਸਾਰੇ ਇਕੱਠੇ ਹੋ ਕੇ ਨਵਾਂ ਸੂਰਜ ਬਣਾ ਕੇ ਦਿਖਾਉਣ, ਨਹੀਂ ਬਣਾ ਸਕਦੇ। ਇਹੋ ਜਿਹਾ ਕੰਮ ਕਰਨ ਜਿਹੜਾ ਕਰ ਨਹੀਂ ਸਕਦੇ। ਅਪਰ ਪਾਰ ਨਹੀਂ ਪਾਵਾ।
ਪਰਮ ਜੋਤ ਸਿਉ ਪਰਚੋ ਲਾਵਾ।
ਜਿਹੜਾ ਅਪਰ ਹੈ, ਜਿਹਦਾ ਪਰਲਾ ਪਾਸਾ ਲੱਭਦਾ ਹੀ ਨਹੀਂ, ਅੱਪੜ ਨਹੀਂ ਸਕਦਾ ਪਰਲੇ ਪਾਸੇ ਕੋਈ, ਉਹਦੇ ਗਿਆਨ ਤੋਂ ਗਾਹਾਂ ਨਹੀਂ ਕੋਈ ਝਾਕ ਸਕਦਾ। ਵੱਧ ਤੇ ਵੱਧ ਜਿੰਨਾ ਉੱਥੇ ਰੋਸ਼ਨੀ ਹੈ, ਉਨੀ ਰੋਸ਼ਨੀ ਅੰਦਰ ਪੈਦਾ ਕਰ ਸਕਦਾ, ਉਦੋਂ ਗਾਹਾਂ ਨਹੀਂ ਰੋਸ਼ਨੀ ਪੈਦਾ ਕਰ ਸਕਦਾ। ਉਦੋਂ ਗਾਹਾਂ ਰੋਸ਼ਨੀ ਪੈਦਾ ਕਰੂਗਾ ਤਾਂ ਪਹਿਲੀ ਰੋਸ਼ਨੀ ਫਿੱਕੀ ਪੈ ਜੂਗੀ ਉਹਦੇ ਸਾਹਮਣੇ। ਇਹ ਗਿਆਨ ਦਾ ਅਖੀਰ ਹੈ, ਜੋਤ ਦਾ ਐਂਡ ਹੈ ਇੱਥੇ। ਇਹ ਤੋਂ ਜਾਓ, ਇਹਦਾ ਨਾਲ ਖੋਜ ਪੂਰੀ ਹੈ, ਪਰ ਇੱਥੇ ਆ ਕੇ ਖੋਜ ਬੰਦ। ਅੱਗੇ ਅਪਰ ਪਾਰ ਨਹੀਂ ਪਾਵਾ।
ਪਰਮ ਜੋਤ ਸਿਉ ਪਰਚੋ ਲਾਵਾ।
ਇਸ ਕਰਕੇ ਜਿਹੜੀ ਪਰਮ ਜੋਤ ਹੈ, ਇੰਨੀ ਰੋਸ਼ਨੀ ਇੱਥੇ ਹੀ ਪਰਚ ਜਾਂਦਾ ਵੀ ਇਹ ਤੋਂ ਗਾਹਾਂ ਜੋਤ ਹੁੰਦੀ ਹੋਈ ਨਹੀਂ, ਵਧਾਈ ਨਹੀਂ ਜਾ ਸਕਦੀ। ਇਹ ਤੋਂ ਗਾਹਾਂ ਬੁੱਧੀ ਹੁੰਦੀ ਹੋਈ ਨਹੀਂ। ਵਿਵੇਕ ਬੁੱਧੀ ਦੇ ਗਾਹਾਂ ਕੋਈ ਬੁੱਧੀ ਦਾ ਸਥਾਨ ਹੈ ਹੀ ਨਹੀਂ। ਜੋ ਵਿਵੇਕ ਬੁੱਧੀ ਹੈ, ਇਹਦੇ ਨਾਲ ਸੰਸਾਰ ਰਚਿਆ, ਇਹ ਤੋਂ ਬੜੀ ਬੁੱਧੀ ਹੁੰਦੀ ਹੋਈ ਨਹੀਂ। ਤਾਂ ਜਾ ਕੇ ਕਿਤੇ ਪਰਚਦਾ, ਜਦ ਦੇਖ ਲੈਂਦਾ ਪਹਾੜ ਆ ਗਿਆ, ਹੋਰ ਪਹਾੜ ਉੱਤੇ ਕੋਈ ਹੈ ਨਹੀਂ। ਪਹਾੜ ਦੇ ਸ਼ਿਖਰ ਤੇ ਪਹੁੰਚ ਗਿਆ, ਹੋਰ ਤਾਂ ਪਹਾੜ ਕੋਈ ਦੀਂਹਦਾ ਨਹੀਂ। ਨਹੀਂ ਤਾਂ ਆਮ ਤੌਰ ਤੇ ਜਿੰਨੀਆਂ ਚੋਟੀਆਂ ਥੱਲੇ ਦੀਆਂ ਨੇ, ਜਿਹਦੇ ਉੱਤੇ ਜਾਈ ਜਾਂਦਾ, ਆਲੇ ਦੁਆਲੇ ਹੋਰ ਚੋਟੀਆਂ ਗਾਹਾਂ ਦਿਖੀ ਜਾਂਦੀਆਂ ਨੇ। ਪਹਾੜ ਦੀ ਚੜ੍ਹਾਈ ਤੇ ਚੜ੍ਹੀ ਜਾਓ, ਜਿਹੜੀ ਚੋਟੀ ਤੇ ਮਰਜ਼ੀ ਚੜ੍ਹ ਜਾਓ, ਆਲੇ ਦੁਆਲੇ ਚੋਟੀਆਂ ਹੋਰ ਦਿਖਦੀਆਂ ਨੇ ਵੀ ਹੋਰ ਹੈਗੀਆਂ ਉੱਚੀਆਂ। ਜਿੰਨਾ ਚਿਰ ਉੱਚੀਆਂ ਨੇ, ਇੱਥੇ ਜਾ ਕੇ ਚੋਟੀ ਹੈ ਉਹ ਨਹੀਂ ਕੋਈ ਹੋਰ। ਤਾਂ ਹੀ ਇਹਨੂੰ ਕੈਲਾਸ਼ ਕਹਿੰਦੇ ਨੇ। ਕੈਲਾਸ਼ ਉਹ ਜਗ੍ਹਾ ਹੈ ਜਿੱਥੇ ਹੋਰ ਕੋਈ ਚੋਟੀ ਉਹਦੇ ਬਰਾਬਰ ਦੀ ਵੀ ਨਹੀਂ, ਹੋਰ ਕੋਈ ਬੁੱਧ ਉਹਦੇ ਬਰਾਬਰ ਦੀ ਵੀ ਨਹੀਂ, ਉਹ ਕੈਲਾਸ਼ ਹੈ। ਹਾਂ,
ਪਾਂਚੋਂ ਇੰਦਰੀ ਨਿਗ੍ਰਹਿ ਕਰਈ, ਪਾਪ ਪੁੰਨ ਦੋਊ ਨਿਰਵਰਈ।
ਪਾਂਚੋਂ ਇੰਦਰੀ ਆ, ਪੰਜੇ ਗਿਆਨ ਇੰਦਰੀਆਂ, ਅੱਖਾਂ, ਕੰਨ, ਨੱਕ,
ਨਿਗ੍ਰਹਿ ਕਰਈ,
ਇੱਥੇ ਲੋੜ ਨਹੀਂ ਫਿਰ ਇਹਨਾਂ ਦੀ। ਨਿਗ੍ਰਹਿ ਕਰ ਹੀ ਇੱਥੇ ਇਹਨਾਂ ਇਹ ਘਰ ਨਹੀਂ ਹੈ ਹੁਣ। ਇੱਥੋਂ ਪੰਜੋਂ ਇੰਦਰੀਆਂ 'ਚ ਕਰਨਾ ਕੀ ਸੀ, ਗਿਆਨ ਲੈਣਾ ਸੀ ਇੱਥੋਂ। ਇੱਥੇ ਵਾਲਾ ਗਿਆਨ ਤਾਂ ਪਹਿਲਾਂ ਹੀ ਖਤਮ ਹੋ ਗਿਆ ਬਹੁਤ, ਇਸ ਤੋਂ ਬਾਅਦ ਵਿਚਾਰ ਵਾਲਾ ਗਿਆਨ ਸ਼ੁਰੂ ਹੋਇਆ। ਇਸ ਕਰਕੇ ਇੱਥੇ ਤਾਂ ਪੰਜਾਂ ਇੰਦਰੀਆਂ ਦਾ ਜਾਣ ਦੀ ਹੁਣ ਲੋੜ ਹੀ ਨਹੀਂ। ਤ੍ਰਿਕੁਟੀ ਜਾਣ ਦੀ ਲੋੜ ਨਹੀਂ। ਜੇ ਤ੍ਰਿਕੁਟੀ ਜਾਂਦਾ ਹੈ, ਤ੍ਰਿਕੁਟੀ ਛੁੱਟ ਗਈ, ਤ੍ਰਿਕੁਟੀ ਜਾ ਕੇ ਹੀ ਅੱਖਾਂ ਜਾ ਸਕਦਾ, ਦੇਖ ਸਕਦਾ। ਦੇਖਣ ਵਾਸਤੇ ਕੁਝ ਨਹੀਂ ਰਿਹਾ, ਦੇਖਣ ਚੋਂ ਕੋਈ ਗਿਆਨ ਦੀ ਲੋੜ ਨਹੀਂ ਰਹੀ। ਅੱਖਾਂ ਰਾਹੀਂ ਕੋਈ ਗਿਆਨ ਦੀ ਲੋੜ ਰਹੀ ਹੋਈ ਨਹੀਂ। ਅੱਖਾਂ ਚੋਂ ਮਾਇਆ ਦਾ ਗਿਆਨ ਮਿਲੂਗਾ, ਮਾਇਆ ਦੇ ਗਿਆਨ ਦੀ ਤਾਂ ਲੋੜ ਹੀ ਨਹੀਂ। ਇਹ ਤਾਂ ਬਹੁਤ ਥੱਲੇ ਦੀ ਗੱਲ ਹੈ ਮਾਇਆ ਦਾ ਗਿਆਨ ਤਾਂ। ਕੰਨਾਂ ਤੇ ਸੁਣਨ ਵਾਲਾ ਗਿਆਨ ਉਹਦੀ ਵੀ ਲੋੜ ਨਹੀਂ, ਉਹ ਵੀ ਮਾਇਆ ਦਾ ਗਿਆਨ ਹੈ ਸੁਣੂ, ਕੰਨਾਂ ਤੇ ਹੋਰ ਕੀ ਸੁਣੂ। ਮਾਇਆ ਤੋਂ ਗਾਹਾਂ ਦਾ ਗਿਆਨ ਕੰਨਾਂ ਤੇ ਨਹੀਂ ਸੁਣਦਾ ਹੁੰਦਾ। ਮਾਇਆ ਨਾਮ ਕੰਨਾਂ ਤੇ ਨਹੀਂ ਸੁਣਦਾ ਹੁੰਦਾ। ਨਾਮ ਬਾਰੇ ਕੁਝ ਗੱਲਬਾਤ, ਨਾਮ ਬਾਰੇ ਜੋ ਕੁਝ ਦੱਸਿਆ ਜਾਂਦਾ ਉਹੀ ਸੁਣਦਾ ਹੁੰਦਾ। ਨਾਮ ਨਹੀਂ ਸੁਣਦਾ, ਨਾਮ ਬਾਰੇ ਕੋਈ ਸੁਣਦਾ। ਤੇ ਟੇਸਟ ਵੀ ਉਹਦਾ ਹੈ ਨਹੀਂ, ਜੀਭ ਨਾਲ ਲਿਆ ਨਹੀਂ ਜਾ ਸਕਦਾ। ਉਹਦੀ ਗਰਮੀ ਸਰਦੀ ਵੀ ਸਰੀਰ ਨਾਲ ਮਾਪੀ ਨਹੀਂ ਜਾ ਸਕਦੀ। ਗਿਆਨ ਦੀ ਪ੍ਰਚੰਡਤਾ ਸਰੀਰ ਨਾਲ ਨਹੀਂ ਸੰਬੰਧਿਤ ਹੁੰਦੀ। ਗਿਆਨ ਪ੍ਰਚੰਡ ਜ਼ਰੂਰ ਹੁੰਦਾ, ਬ੍ਰਹਮ ਅਗਨ ਜ਼ਰੂਰ ਹੁੰਦੀ ਹੈ, ਪਰ ਸਰੀਰ ਨੂੰ ਠੰਡਾ ਕਰਦੀ ਹੈ ਉਹ। ਤ੍ਰਿਸ਼ਨਾ ਦੀ ਅੱਗ ਸਰੀਰ ਨੂੰ ਜਾਲਦੀ ਹੈ, ਹਿਰਦੇ ਨੂੰ ਜਾਲਦੀ ਹੈ, ਤੇ ਬ੍ਰਹਮ ਅਗਨ ਉਹਨੂੰ ਅੱਗ ਨੂੰ ਜਾਲਦੀ ਹੈ। ਬ੍ਰਹਮ ਅਗਨ ਤ੍ਰਿਸ਼ਨਾ ਦੀ ਅੱਗ ਨੂੰ ਜਾਲਦੀ ਹੈ, ਤੇ ਫਿਰ ਉਹ ਤਾਂ ਠੰਡੀ ਹੁੰਦੀ ਹੈ, ਉਹ ਤਾਂ ਠੰਡੀ ਹੁੰਦੀ ਹੈ। ਅੱਗ ਨੂੰ ਜਾਲਣ ਦਾ ਮਤਲਬ ਅੱਗ ਨੂੰ ਬੁਝਾ ਦਿੰਦੀ ਹੈ, ਅੱਗ ਨੂੰ ਖਤਮ ਕਰ ਦਿੰਦੀ ਹੈ। ਜਿਵੇਂ ਅਸੀਂ ਕਹਿੰਦੇ ਤੇਲ ਜਲ ਗਿਆ, ਤੇਲ ਖਤਮ ਹੋ ਗਿਆ। ਅੱਗ ਖਤਮ ਹੋ ਗਈ, ਉਹ ਵੀ ਜਲ ਗਈ, ਖਤਮ ਹੋ ਗਈ। ਉਹਦਾ ਹੋਰ ਤਰੀਕਾ ਖਤਮ ਕਰਨਾ, ਉਹਦਾ ਹੋਰ ਤਰੀਕਾ। ਹਾਂਜੀ, ਪਾਂਚੋਂ ਇੰਦਰੀ ਨਿਗ੍ਰਹਿ ਪੰਜੇ ਗਿਆਨ ਇੰਦਰੀਆਂ ਉਹ ਘਰ, ਪੰਜੇ ਗਿਆਨ ਇੰਦਰੀਆਂ ਵਾਲੇ ਘਰ 'ਚ, ਤ੍ਰਿਕੁਟੀ 'ਚ ਜਾਣ ਦੀ ਲੋੜ ਨਹੀਂ ਹੁਣ।
ਨਿਗ੍ਰਹਿ ਕਰਈ,
ਨਿਗ੍ਰਹਿ ਹੋ ਗਿਆ, ਉਹ ਘਰ ਜਾਂਦਾ ਹੀ ਨਹੀਂ। ਜਿੱਥੋਂ ਪੰਜੇ ਗਿਆਨ ਇੰਦਰੀਆਂ ਦਾ ਕੰਟਰੋਲ ਹੁੰਦਾ, ਉਹ ਘਰ ਤਿਆਗਤਾ। ਨਿਗ੍ਰਹਿ ਕਰ ਹੀ,
ਪਾਪ ਪੁੰਨ ਦੋਊ ਨਿਰਵਰਈ।
ਇਸ ਕਰਕੇ ਪਾਪ ਔਰ ਪੁੰਨ ਦੋ ਹੀ ਖਤਮ, ਨਿਬੜ ਗਏ। ਅੱਖਾਂ ਨੂੰ ਜੋ ਦੀਂਦਾ ਉਹੀ ਪਾਪ ਪੁੰਨ।
ਅਸੀਂ ਕੀ ਮੰਨਿਆ ਹੋਇਆ? ਜੋ ਅੱਖਾਂ ਨੂੰ ਦੀਂਹਦਾ ਉਹ ਪਾਪ ਪੁੰਨ ਹੈ। ਅੱਖਾਂ ਨੂੰ ਦੇਖਣ ਵਾਲਾ ਤਾਂ ਸਭ ਝੂਠ ਹੈ। ਜੇ ਅੱਖਾਂ ਨੂੰ ਦੇਖਣ ਵਾਲਾ ਸਭ ਕੁਝ ਝੂਠ ਹੈ ਤਾਂ ਉਹਦਾ ਜਿਹੜਾ ਦੇਖਿਆ ਉਹ ਝੂਠ ਹੈ, ਤਾਂ ਪਾਪ ਪੁੰਨ ਵੀ ਝੂਠ ਹੈ। ਅੱਖਾਂ ਨਾਲ ਦੇਖਿਆ ਪਾਪ ਪੁੰਨ। ਕੋਈ ਬੰਦਾ ਮਰਦਾ ਅੱਖਾਂ ਨਾਲ ਦੇਖਿਆ, ਕੋਈ ਮਾਰਦਾ ਅੱਖਾਂ ਨਾਲ ਦੇਖਿਆ, ਉਹ ਤਾਂ ਝੂਠ ਹੈ। ਕਿਉਂਕਿ ਮਰਾਉਣ ਵਾਲਾ ਅੱਖਾਂ ਨਾਲ ਨਹੀਂ ਦੀਂਹਦਾ, ਉਹ ਮਾਰਨ ਵਾਲਾ ਦੀਂਹਦਾ, ਮਰਵਾਉਣ ਵਾਲਾ ਨਹੀਂ ਨਾ ਦੀਂਹਦਾ ਅੱਖਾਂ ਨੂੰ। ਸੱਚ ਉਹ ਹੈ ਜੋ ਅੱਖਾਂ ਨੂੰ ਨਹੀਂ ਦੀਂਹਦਾ, ਝੂਠ ਉਹ ਹੈ ਜੋ ਅੱਖਾਂ ਨੂੰ ਦੀਂਹਦਾ। ਪਾਪ ਕਰਨ ਵਾਲਾ ਜੋ ਦੇਖਿਆ ਪਾਪੀ ਨਹੀਂ ਹੈ, ਉਹ ਤਾਂ ਕਰਵਾ ਰਿਹਾ ਕੋਈ ਹੋਰ ਹੈ। ਡੋਰੀ ਕਿਸੇ ਹੋਰ ਦੇ ਹੱਥ 'ਚ ਹੈ। ਡੋਰੀ ਕਿਹਦੇ ਹੱਥ 'ਚ ਹੈ? ਡੋਰੀ ਹੁੰਦੀ ਕੀ ਹੈ? ਡੋਰੀ ਗਿਆਨ ਦੀ ਹੁੰਦੀ ਹੈ। ਗੁਰਮੁਖੀ ਗਿਆਨ ਡੋਰੀ ਪ੍ਰਭ ਪਕੜੀ। ਜਿਹੜੀ ਸੁਰਤ ਹੈ ਇਹੀ ਤਾਂ ਡੋਰੀ ਹੈ। ਧਿਆਨ ਤਾਂ ਡੋਰੀ ਹੈ, ਸੁਰਤ ਤਾਂ ਉਹਦੇ ਹੱਥ 'ਚ ਹੈ ਸਾਰਿਆਂ ਦੀ ਫੜੀ ਹੋਈ। ਇੱਕ ਪਾਸਾ ਉਹਦਾ ਫੜਿਆ, ਇੱਕ ਪਾਸਾ ਮਾਇਆ 'ਚ ਫੜਿਆ, ਇੱਕ ਪਾਸਾ ਮਾਇਆ 'ਚ ਹੈ, ਸੁਰਤ ਦਾ ਇੱਕ ਪਾਸਾ ਉਹਦੇ ਕੋਲ, ਤੇ ਹਲਾਉਣੀ ਤਾਂ ਉਹਨੇ ਡੋਰ। ਉਹ ਇੱਕ ਪਾਸਾ ਪਤੰਗ ਨਾਲ ਬੰਨਿਆ ਡੋਰ ਦਾ, ਦੂਆ ਪਾਸਾ ਚੜਾਉਣ ਵਾਲੇ ਦੇ ਹੱਥ 'ਚ ਹੈ। ਪਤੰਗ ਆਪ ਚੜ੍ਹਦਾ, ਚੜਾਉਣ ਵਾਲਾ ਚੜਾਉਂਦਾ। ਇਹ ਠੀਕ ਹੈ, ਆਕਾਸ਼ ਦੇ ਵਿੱਚ ਪਤੰਗ ਜ਼ਰੂਰ ਫਿਰਦਾ, ਪਰ ਥੱਲੇ ਦੇ ਡੋਰ ਤਾਂ ਦੂਏ ਦੇ ਹੱਥ 'ਚ ਹੈ। ਜਦ ਮਰਜ਼ੀ ਥੱਲੇ ਲਾ ਲਵੇ, ਜੇ ਮਰਜ਼ੀ ਜਿੰਨੀ ਡੋਰ ਛੱਡਦਾ ਉਸੇ ਹਿਸਾਬ ਨਾਲ ਹੀ ਪਤੰਗ ਚੜ੍ਹਦਾ। ਡੋਰੀ ਕਿਹਦੇ ਕੋਲ ਹੈ? ਪਤੰਗ ਦੇ ਵੱਸ ਕੁਛ ਨਹੀਂ, ਇਹ ਪਤੰਗੇ ਦੇ ਵੱਸ ਕੁਛ ਨਹੀਂ, ਇਹ ਆਕਾਸ਼ 'ਚ ਉੱਡਦਾ ਹੀ ਉੱਡਦਾ। ਇਹ ਮਨ ਤਾਂ ਪਤੰਗ ਹੈ, ਇਹ ਪੰਛੀ ਹੈ ਜਿਹੜਾ, ਇਹਦੇ ਲੱਤ ਨੂੰ ਬੰਨ੍ਹੀ ਹੋਈ ਹੈ ਰੱਸੀ। ਜਿਹੜਾ ਹੰਸ ਹੈ ਇਹਦੇ ਲੱਤ ਨੂੰ ਰੱਸੀ ਬੰਨ੍ਹੀ ਹੋਈ ਹੈ। ਚੱਲ ਬਈ ਉੜ ਲੈ ਜਿੰਨਾ ਉੜਨਾ, ਤੇ ਰੱਸੀ ਤਾਂ ਜਿਹਦੇ ਕੋਲ ਆ ਉਹਦੇ ਹੱਥ 'ਚ ਹੈ ਨਾ। ਡੋਰੀ ਹੱਥ ਮਾਰੇ ਹੈ, ਡੋਰੀ ਨਹੀਂ ਦੀਂਹਦੀ, ਪੰਛੀ ਨਹੀਂ ਤਾਂ ਡੋਰੀ ਦੀਂਹਦੀ ਨਹੀਂ। ਇੱਥੇ ਤਾਂ ਪੰਛੀ ਵੀ ਨਹੀਂ ਦੀਂਹਦਾ, ਇੱਥੇ ਤਾਂ ਨਾ ਪੰਛੀ ਦੀਂਹਦਾ ਨਾ ਡੋਰੀ ਦੀਂਹਦੀ ਹੈ। ਜੋ ਦੀਂਹਦਾ ਸਭ ਝੂਠ ਹੈ, ਜੋ ਅਸਲ ਹੈ ਦੀਂਹਦਾ ਹੀ ਹੋਈ ਜੀ। ਨਾ ਪੰਛੀ ਦੀਂਹਦਾ, ਨਾ ਡੋਰੀ ਦੀਂਹਦੀ ਹੈ, ਨਾ ਜਿਹਦੇ ਹੱਥ ਡੋਰੀ ਉਹ ਦੀਂਹਦਾ। ਫਿਰ ਇੱਥੇ ਸੱਚ ਦੀਂਹਦਾ ਕੀ ਹੈ? ਕੀ ਦੀਂਹਦਾ ਅੱਖਾਂ ਨੂੰ ਸੱਚ? ਕੁਝ ਵੀ ਨਹੀਂ। ਇਸ ਕਰਕੇ ਅੱਖਾਂ ਦੀ ਕਹਿੰਦੇ ਲੋੜ ਨਹੀਂ, ਅੱਖਾਂ ਨਾਲ ਝੂਠ ਹੀ ਦੇਖਿਆ, ਝੂਠ ਦੇਖਣਾ ਹੀ ਨਹੀਂ। ਹੁਣ ਝੂਠ ਦਾ ਹੀ ਅਸਰ ਪਿਆ ਹੋਇਆ, ਝੂਠੀਆਂ ਹੀ ਮੱਤਾਂ ਨੇ, ਝੂਠੇ ਪ੍ਰਚਾਰਕ ਬੋਲਦੇ ਨੇ।
ਝੂਠ ਸੰਤ ਬੋਲਦੇ ਨੇ, ਇਹ ਤੋਂ ਗਾਹਾਂ ਹੈ ਸੱਚ। ਸੱਚ ਕਿੱਥੇ ਹੈ? ਤ੍ਰਿਕੁਟੀ ਤੋਂ ਗਾਹਾਂ ਜਾ ਕੇ ਸੱਚ ਹੈ। ਜਦ ਤ੍ਰਿਕੁਟੀ ਛੁੱਟ ਜਾਂਦੀ ਹੈ ਫਿਰ ਪਤਾ ਲੱਗਦਾ ਸੱਚ ਕੀ ਹੈ। ਜਿੰਨਾ ਚਿਰ ਤ੍ਰਿਕੁਟੀ ਜਾਂ ਸੱਚ, ਵਿਦਵਾਨ ਸਾਰੇ ਤ੍ਰਿਕੁਟੀ 'ਚ, ਸਾਇੰਸਦਾਨ ਸਾਰੇ ਤ੍ਰਿਕੁਟੀ 'ਚ, ਸੰਸਾਰ ਸਾਰਾ ਤ੍ਰਿਕੁਟੀ 'ਚ। ਇਹਨਾਂ ਦਾ ਤ੍ਰਿਕੁਟੀ ਹੋਈ ਦਸਮ ਦੁਆਰ ਹੈ, ਤਾਂ ਹੀ ਦਸਮ ਦੁਆਰ ਤ੍ਰਿਕੁਟੀ ਹੈ, ਤੋਂ ਗਾਹਾਂ ਇਹਨਾਂ ਦੀ ਅਪਰੋਚ ਹੈ ਨਹੀਂ। ਇਹ ਝੂਠੀ ਦੁਨੀਆ ਦੇ ਰਹਿਣ ਵਾਲੇ, ਝੂਠ ਬੋਲਣ ਵਾਲੇ, ਇਹ ਝੂਠ ਨੂੰ ਇਹ ਸੱਚ ਮੰਨੀ ਬੈਠੇ ਨੇ। ਇਹਨਾਂ ਦਾ ਝੂਠ ਹੈ ਸੱਚ ਹੈ। ਇਹ ਜੀਵਨ ਸੱਚ ਮੰਨਦੇ ਨੇ, Gurbani ਝੂਠ ਮੰਨਦੀ ਹੈ। Gurbani ਤਾਂ ਸੁਪਨਾ ਮੰਨਦੀ ਹੈ ਜੀਵਨ ਨੂੰ, ਸੁਪਨਾ ਝੂਠਾ ਹੁੰਦਾ। ਹਾਂ, ਅਸੀਂ ਵੀ ਮੰਨ ਲੈਂਦੇ ਵੀ ਸੁਪਨਾ ਹੀ ਹੈ। ਸੁਪਨੇ ਵਾਂਗੂ ਹੀ ਲੰਘੇ 50 60 ਸਾਲ ਜਾਂ 100 ਸਾਲ ਸੁਪਨੇ ਵਾਂਗੂ ਹੀ ਲੰਘੇ ਨੇ, ਹੋਰ ਕੀ ਹੈ। ਅੱਜ ਵਾਲਾ ਦਿਨ ਕੱਲ੍ਹ ਨੂੰ ਸੁਪਨਾ, ਅੱਜ ਵਾਲਾ ਮਿੰਟ ਹੁਣ ਵਾਲਾ ਮਿੰਟ ਦੂਏ ਮਿੰਟ ਸੁਪਨਾ, ਹੁਣ ਵਾਲੀ ਘੜੀ ਅਗਲੀ ਘੜੀ ਸੁਪਨਾ, ਇਹ ਤਾਂ ਨਾਲ ਦੀ ਨਾਲੇ ਸੁਪਨਾ ਬਣੀ ਜਾਂਦਾ। ਇਹ ਫਰਕ ਨਹੀਂ ਸਮਝ ਆ ਰਿਹਾ ਦੁਨੀਆ, ਤਾਂ ਹੀ Gurbani ਨਹੀਂ ਸਮਝ ਆਉਂਦੀ। Gurbani ਕਿਤੇ ਹੋਰ ਪਲੇਟਫਾਰਮ ਤੇ, Gurbani ਦੇ ਜਿਹੜੇ ਰਚਣ ਵਾਲੇ ਨੇ, Gurbani ਬੋਲਣ ਵਾਲੇ ਨੇ, ਉਹ ਕਿਤੇ ਹੋਰ ਪਲੇਟਫਾਰਮ ਤੇ ਖੜੇ ਨੇ, ਸੁਣਨ ਵਾਲੇ ਕਿਸੇ ਹੋਰ ਪਲੇਟਫਾਰਮ ਤੇ ਖੜੇ ਨੇ। ਸੁਣਨ ਵਾਲੇ ਤ੍ਰਿਕੁਟੀ 'ਚ ਬੈਠ ਕੇ ਸੁਣਦੇ ਨੇ, ਉਹ ਤ੍ਰਿਕੁਟੀ ਤੋਂ ਅਲੱਗ ਖੜ ਕੇ ਗੱਲ ਕਰ ਰਹੇ ਨੇ। ਦੋਹਾਂ ਦੀ ਟਿਊਨਿੰਗ ਤਾਲਮੇਲ ਨਹੀਂ ਹੋ ਰਿਹਾ, ਤਾਂ ਉਹ ਕਿਤੇ ਹੋਰ ਗੱਲ ਕਰਦੇ ਨੇ। ਜਿਸ ਕਹੀਏ ਤਾਂ ਸਮਝੇ ਭੋਰਾ। ਉਹ ਕਹਿੰਦੇ ਨੇ ਰਾਤ ਹੈ, ਤੂੰ ਸੁੱਤੇ ਪਏ ਹੋ, ਦੁਨੀਆ ਸੁੱਤੀ ਪਈ ਹੈ, ਸੁਪਨਾ ਦੇਖਦੇ ਹੋ। ਕਹਿੰਦੇ ਚੰਗਾ ਭਲਾ ਦਿਨ ਹੈ, ਦੇਖੋ। ਇਹ ਸੰਤ ਜੀ ਮਹਾਰਾਜ ਝੂਠੇ ਬੋਲੀ ਜਾਂਦੇ ਨੇ। ਇਹ ਆ ਜਿਹੜੀ ਗੱਲ ਕਹਿੰਦੇ ਨੇ ਸਾਡੇ ਤਾਂ ਸਮਝ ਆਉਂਦੀ ਨਹੀਂ, ਚੰਗਾ ਭਲਾ ਦਿਨ ਹੈ। ਇਹ ਕਹਿੰਦੇ ਨੇ ਰਾਤ ਹੈ। ਟਿਊਨਿੰਗ ਨਹੀਂ ਹੋ ਰਹੀ ਸੱਚ ਔਰ ਝੂਠ ਦੀ। ਦੁਨੀਆ ਝੂਠ ਨਾਲ ਜੁੜੀ ਹੋਈ ਹੈ, ਸੰਤ ਸੱਚ ਨਾਲ ਜੁੜਿਆ ਹੋਇਆ ਜਿਹੜਾ ਬੋਲ ਰਿਹਾ।